ਆਹ ਬਾਈ ਕੈਬਨ ਦਾ ਵਿਊ ਹੈ ਇਹ। ਮੂਹਰਲੇ ਟਾਇਰ ਅਠਾਰਾਂ ਚਾਰ ਤੀਹ ਦੇ ਆ। ਉਹ ਮਿੱਤਰੋ, ਆ ਮਸ਼ੀਨ ਅੰਦਰ ਤੇ ਅੰਦਰ ਬਾਈ ਨੇ ਏਸੀ ਛੱਡਿਆ ਵਾ, ਦੇਖੋ ਅੰਦਰ ਠੰਡੀ ਪਈ ਹੈ ਮਸ਼ੀਨ ਜਮਾਂ ਹੀ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਮੱਕੀ ਟੁੱਕ ਕੇ ਸਿੱਧੀ ਟਰਾਲੀ ਵਿੱਚ ਗੇਰਨੇ ਵਾਲੀ ਕੰਬਾਈਨ ਦੀ ਵੀਡੀਓ ਹੈ ਸਾਰੀ ਇਹਦੇ ਉੱਪਰ। ਤੇ ਕੰਬਾਈਨ ਕਿੱਕਣਾ ਚੱਲਦੀ ਹੈ, ਕਿਵੇਂ ਉਹਦਾ ਸਿਸਟਮ ਹੈ, ਕੰਟਰੋਲਸ ਹੈ, ਕਿੰਨੀ horse power, A to Z ਆਪਾਂ ਸਾਰਾ ਕੁਝ ਦੱਸਾਂਗੇ ਉਹਦੇ ਵਿੱਚ। ਤੇ ਵੀਡੀਓ ਨੂੰ ਦੇਖਦੇ ਰਹੋ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਚਲੋ ਆਇਓ ਚੱਲੀਏ ਖੇਤ ਮਾ, ਤੁਹਾਨੂੰ ਕੰਬਾਈਨ ਦਿਖਾਉਂਦੇ ਜਾ ਕੇ। ਮਿੱਤਰੋ ਮਸ਼ੀਨ ਕੋਲ ਆ ਗਏ ਆਪਾਂ ਤੇ ਉਹ ਚੱਲਦੀ ਮਸ਼ੀਨ ਕੈਬਨ ਵਾਲੀ ਆ ਜੀ, ਤੇ ਮੱਕੀ ਵੱਢਦੀ ਆ ਇਹ। ਇਹ ਹੁਣ ਉੱਪਰ ਨੂੰ ਗੇੜਾ ਲਾ ਕੇ ਆਊਗੀ। ਐਨੇ ਨੂੰ ਚੱਲ ਹੱਜੂ ਆਪਣੇ ਕੋਲ ਆ।
ਹੋਰ ਐਮੀ ਕਿਆ ਹਾਲ ਹੈ?
ਵਧੀਆ ਬਾਈ ਵਧੀਆ। ਤੇ ਆਪਾਂ ਇਹਨੇ ਬਾਈ ਨਾਲ ਗੱਲਬਾਤ ਕਰਦੇ ਆ, ਉੱਥੇ ਪੁੱਛਦੇ ਆ ਬਾਈ ਨੂੰ ਕਿਆ ਸੀਨ ਆ ਹਨਾ। ਆ ਚੱਲੀਏ। ਤੇ ਕਿਆ ਹਾਲ ਆ ਵੀਰੇ?
ਐਨ ਵਧੀਆ ਵੀਰੇ, ਤੁਸੀਂ ਦੱਸੋ?
ਤੇ ਆਪਣੀ ਮਸ਼ੀਨ ਤੁਹਾਡੀ ਚੱਲਦੀ ਆ ਆਪਣੀ ਆ?
ਹਾਂਜੀ ਹਾਂਜੀ ਵੀਰੇ, ਵਧੀਆ ਚੱਲੀ ਜਾਂਦੀ।
ਠੀਕ ਹੈ ਠੀਕ ਹੈ। ਇਹ ਦਿਹਾੜੀ ਮੈਂ ਕਿੰਨੇ ਕਿੱਲੇ ਕੱਢ ਵੱਢ ਦਿੰਦੀ?
ਦਿਹਾੜੀ 'ਚ ਵੀਰੇ ਕੰਮ ਚੱਲਣ ਤੇ ਸੱਤ ਅੱਠ ਕਿੱਲੇ ਆਰਾਮ ਨਾਲ ਵੱਢ ਦਿੰਦੀ ਹੈ ਵੀਰੇ, ਦਸ ਤੱਕ ਲੈ ਜਾਂਦੀ ਹੈ ਆਰਾਮ ਨਾਲ।
ਅੱਛਾ, ਠੀਕ ਹੈ ਠੀਕ ਹੈ।
ਬਾਕੀ ਖੜਤ ਨਾ ਪਵੇ, ਜਿੱਦਾਂ ਟਰਾਲੀ ਟਰੂਲੀ ਫਸ ਜਾਂਦੀ ਆ, ਉਹ ਨਾ ਹੋਵੇ ਕੰਮ ਤੇ ਵਧੀਆ ਚੱਲੀ ਜਾਂਦਾ ਕੰਮ।
ਹਾਂ ਹਾਂ ਹਾਂ। ਫਸਦੀ ਤਾਂ ਬਹੁਤੇ ਗਿੱਲੇ ਮਾਈ ਹੁੰਦੀ ਹੋਣੀ, ਜਿਕਣਾ ਬਰਸਾਤ ਜੀ ਚੱਲਦੀ ਹੋਵੇ।
ਹਾਂ ਵੀਰੇ, ਗਿੱਲੇ 'ਚ। ਹਾਂ ਵੀਰੇ, ਜਿਵੇਂ ਆਹ ਸੀਜ਼ਨ ਚੱਲ ਰਿਹਾ, ਹੁਣ ਜਿਵੇਂ ਆਪਣੇ ਇਲਾਕੇ 'ਚ ਉੱਧਰ ਪਾਣੀ ਛੱਡ ਕੇ ਵੱਢਣੀ ਪੈਂਦੀ ਹੈ ਮੱਕੀ।
ਹੂੰ। ਤੁਹਾਡੇ ਏਰੀਆ, ਤੁਹਾਡਾ ਏਰੀਆ ਕਿਹੜਾ?
ਸਾਡਾ ਵੀਰੇ ਫਤਿਹਗੜ੍ਹ ਸਾਹਿਬ ਆ।
ਫਤਿਹਗੜ੍ਹ ਸਾਹਿਬ, ਠੀਕ ਹੈ ਠੀਕ ਹੈ।
ਹਾਂਜੀ
ਮੈਂ ਦੇਖਿਆ ਰੂਟਾਵੇਟਰ ਘੁਮਾਉਂਦੇ ਹੁੰਦੇ ਮੂਹਰੇ ਮੂਹਰੇ।
ਹਾਂਜੀ ਹਾਂਜੀ, ਜਿੱਦਾਂ ਰੂਟਾਵੇਟਰ ਆਪਾਂ ਪਾਣੀ ਛੱਡ ਲਈਦਾ ਪਹਿਲਾਂ ਜਿਵੇਂ ਐਨ ਇੱਦਾਂ ਇੱਦਾਂ ਹੀ।
ਠੀਕ ਹੈ ਠੀਕ। ਹੂੰ। ਹਾਂ
ਉਹ ਤੋਂ ਬਾਅਦ ਆਪਾਂ ਜਿਵੇਂ ਵੱਢੀ ਜਾਂਦੇ ਹਾਂ, ਇੱਕ ਨਾ ਗਾਰਾ ਨਹੀਂ ਫਸਦਾ ਟਾਇਰਾਂ 'ਚ, ਅਤੇ ਇੱਕ ਟਰਾਲੀ ਨੂੰ ਨੀ ਦਿੱਕਤ ਆਉਂਦੀ ਵੀ ਤੁਰੀ ਜਾਂਦੀ ਆ।
ਠੀਕ ਹੈ ਠੀਕ ਹੈ। ਨਾ ਸਹੀ ਹੈ ਸਹੀ ਹੈ।
ਗਾਰੇ 'ਚ ਜਿੱਦਾਂ ਕਈ ਵਾਰੀ ਗੜ ਵੀ ਜਾਂਦੀ ਆ ਉਹਦੇ ਕਰਕੇ।
ਹਾਂ, ਮਿੱਟੀ ਨਾਲ ਐਂ ਵਾਲਾ ਬੈੱਡ ਜਿਹਾ ਬਣ ਜਾਂਦਾ ਥੱਲੇ, ਵਧੀਆ ਤੁਰੀ ਜਾਂਦਾ ਟਰੈਕਟਰ ਟਰਾਲੀ।
ਹਾਂਜੀ। ਹਾਂਜੀ, ਐਨ ਵਧੀਆ ਜਿੱਦਾਂ ਤੁਰੀ ਜਾਂਦਾ।
ਤੇ ਤੁਸੀਂ ਆ ਟਰੈਕਟਰ ਚਲਾਉਂਦੇ ਹੈ, ਕਿੰਨਾ ਮਾਡਲ ਹੈ ਜੀ ਇਹ?
ਹਾਂਜੀ। ਇਹ ਵੀਰੇ ਤੇਈ ਮਾਡਲ ਆ, ਸਾਲ ਹੋ ਜਾਣਾ ਇਹਨੂੰ ਬਸ ਪੰਜ ਸੱਤ ਦਿਨ।
ਸੀ ਆਰ ਡੀ ਆ?
ਹਾਂ ਵੀਰੇ, ਸੀ ਆਰ ਡੀ ਆ, ਸੋਨਾਲੀਕਾ।
ਕਿਵੇਂ ਇਹਦੀ ਪ੍ਰੋਬਲਮ ਹੈ ਤੁਹਾਡੇ ਹਿਸਾਬ ਨਾਲ?
ਪਰਫੋਰਮੈਂਸ ਵੀਰੇ ਵਧੀਆ ਹੈ, ਅਤੇ ਗਿੱਲੇ 'ਚ ਥੋੜ੍ਹਾ ਜਿਹਾ ਹੈਗਾ, ਜਿੱਦਾਂ ਵਜਨ ਕਰਕੇ ਆਪਣੇ ਕਰਕੇ ਦਬ ਜਾਂਦਾ ਇਹ।
ਹੂੰ। ਜੇ ਇਹਦੀ ਜਿਹੜਾ ਸੀ ਆਰ ਡੀ ਜਿਹੜਾ ਸਿੰਪਲ ਹੁੰਦਾ ਪਝੱਤਰ ਪਾਵਰ ਦਾ, ਉਹ ਵਧੀਆ ਹੁੰਦਾ ਕਿ ਹਾਈ ਠੀਕ ਦਾ?
ਉਹ ਜ਼ਿਆਦਾ ਵਧੀਆ ਹੁੰਦਾ, ਉਹਦੀ ਜ਼ਿਆਦਾ ਪਿਕਅਪ ਆ।
ਉਹ ਯਾਰ ਤਿੱਖਾ ਨਾ। ਠੀਕ ਹੈ ਠੀਕ ਹੈ। ਇਹ ਥੋੜੇ ਠੰਡੇ ਚੱਲਦੇ ਆ।
ਇਹ ਠੰਡੇ ਚੱਲਦੇ ਆ ਥੋੜ੍ਹੇ, ਜਿੱਦਾਂ ਵੀ ਖੜ੍ਹਦੇ ਨਹੀਂ ਉਨੀ ਹਿਸਾਬ ਨਾਲ ਰੇਸ ਹੈਗੀ।
ਸਹੀ ਹੈ। ਹਾਂ, ਰੇਸ ਵੀ ਲੇਟ ਫੜਦੇ ਹੋ ਕਰੰਟ ਜਿਹਾ ਹੈ ਨਹੀਂ।
ਹਾਂ, ਇਹ ਵੀ ਹੈ।
ਚਲੋ ਕੋਈ ਨਹੀਂ, ਮਸ਼ੀਨ ਨੂੰ ਆ ਜਾਂਦੇ ਹੁਣ ਉੱਪਰ ਨੂੰ ਕਿਹੜਾ ਲੈ ਕੇ ਆਊਗੀ।
ਟਰਾਲੀ ਭਰ ਗਈ।
ਫਰ ਗਈ, ਚੱਲੀ ਬਾਈ ਨਾਲੇ ਫਿਰ
ਉਹ ਬਾਹਰਲੇ ਘੇਰੇ ਦੇ ਨਾ ਉਹ।
ਬਾਹਰ ਤੇ।
ਹਾਂ, ਤਾਂ ਉੱਚੇ ਦੇ ਹੋਵੇ ਇੱਕ ਦੋ ਗੇੜੇ ਵਾਲੇ।
ਹੂੰ, ਥੋੜਾ ਜਿਹਾ ਨਾ ਜੋ ਹੋਰ ਵੀ ਹੋ ਜਾਂਦਾ ਐਡਜਸਟਮੈਂਟ ਜੀ ਕਰਨੀ ਥੋੜੀ ਜਿਹੀ।
ਆਹ ਠੀਕ ਆ। ਹੋਰ ਕੱਖ ਮੜਾ ਜਿਹਾ ਕੱਖ ਜਿਹਾ ਵੀ ਹੈ ਨਾ ਮੱਕੀ ਮਾਂ, ਤਾਂ ਕਰਕੇ।
ਹੂੰ ਹਜੂ ਜੇ ਮੈਂ ਉਹ ਸੋਚੀ ਆਪਾਂ ਜੇ ਬਹੁਤੀ ਥੱਲੇ ਲਾਵੇ ਫਿਰ ਮਿੱਟੀ ਵੀ ਚੱਕੂ ਕਿ ਨਹੀਂ?
ਹੂੰ, ਨਹੀਂ, ਮਿੱਟੀ ਤੇ ਨਹੀਂ ਚੱਕਦੀ।
ਹਾਂ
ਜਾਂ ਜਿਹੜਾ ਹੁਣ ਜ਼ਿਆਦਾ ਖੇਤ ਗਿੱਲੇ ਹੋਵੇ ਤਾਂ ਚੱਕਣੇ ਦਾ ਡਰ ਹੈ। ਹੁਣ ਜਿਹੜਾ ਹੁਣ ਠੀਕ ਹੈ, ਜਿਹੜਾ ਚੱਲਦੀ ਹੈ ਜ਼ਿਆਦਾ ਗੜਦੀ ਨਹੀਂ ਹੈ।
ਠੀਕ ਹੈ। ਹਾਂ ਆਹੋ, ਨਹੀਂ ਤਾਂ ਫਿਰ ਜੁੰਡੇ ਨਾਲੇ ਨਿਕਲੇ ਆਉਂਗੇ।
ਹੂੰ।
ਠੀਕ ਹੈ, ਸਹੀ ਹੈ ਹੁਣ ਸਫਾਈ ਸਫੂਈ ਤਾਂ।
ਆ ਹੁਣ ਤਾਂ ਠੀਕ ਆ, ਆਹੀ ਹੈ ਮੋੜ ਘੇੜ ਪਾ ਕੇ ਮਾੜਾ ਮੋਟਾ ਗੇਰਦੀ ਆ।
ਹਾਂ
ਇਹ ਹੁਣ ਬੰਦਾ ਰੱਖਿਆ ਵਾ ਇਹਨਾਂ ਨੇ ਆ ਸਫਾਈ ਕਰ ਦੇਣੀ।
ਅੱਛਾ ਠੀਕ ਹੈ
ਉਹ ਉਦਾਂ ਹੈ ਵੀ ਜਿਕਣਾ ਜ਼ਿਆਦਾ ਬੜੇ ਟੱਕ ਹੈ ਜ਼ਮੀਨਾਂ ਦੇ, ਉਹਦੇ 'ਚ ਜ਼ਿਆਦਾ ਵਧੀਆ ਚੱਲੂਗੀ।
ਠੀਕ ਹੈ।
ਹਾਂ, ਮੈਂ ਲੰਬੇ ਘੇਰੇ ਜਾ ਦੇਖ ਕਿੰਨੀ ਵਧੀਆ ਇੱਧਰ ਨੂੰ ਠੀਕ ਹੈ।
ਤੇ ਹਾਂ, ਤੇ ਬਾਈ ਹਾਲੈਂਡ ਆ ਰਿਹਾ ਉਧਰ। ਛਪੰਜਾ ਕਿੰਨਾ ਇਹ, ਤੀਹ ਕਿ ਵੀਹ?
ਪੰਜਾ ਵੀਹ।
ਵੀਹ ਹੈ ਇਹ, ਤਿੰਨ ਸਿਲੰਡਰ ਵਾਲਾ। ਤੇ ਬਾਈ ਨੇ ਟਰਾਲੀ ਭਰ ਲਈ ਆਪਣੀ, ਉਧਰ ਮਸ਼ੀਨ ਖੜ ਗਈ। ਹੁਣ ਦੇਖਣਾ ਬਾਈ ਉਧਰ ਪਿੱਛੇ ਖੜਾ ਹੈ, ਆਹ ਖੜ ਤੇ ਬਾਈ ਕਹਿੰਦਾ ਵੀ ਆਹ ਖੜ ਤੇ ਨਹੀਂ ਪੈਣੀ ਚਾਹੀਦੀ, ਉਦਾਂ ਠੀਕ ਹੈ, ਲਗਾਤਾਰ ਚੱਲੀ ਜਾਂਦਾ।
ਹੈਲੋ, ਆ ਗਿਆ ਆ ਗਿਆ।
ਚੱਲ ਬਾਈ। ਤੇ ਬਾਈ ਦਾ ਛਪੰਜਾ ਵੀਹ ਜਾ ਰਿਹਾ ਬਾਈ। ਫੋਰ ਵੀਲ ਦਾ ਆਹ ਫਾਇਦਾ ਏ, ਠੀਕ ਨੀ? ਸਿੰਗਲ ਟਾਇਰੀ ਚ ਹੱਦੂ ਟਰਾਲੀ ਜ਼ਿਆਦਾ ਲੋਟ ਹੈ ਹਨਾ।
ਸਿੰਗਲ ਟਾਇਰੀ ਕਿੰਨੀ ਗਿੱਲਾ ਕੱਢ ਵੀ ਸਕਦਾ, ਜੇ ਜ਼ਿਆਦਾ ਫਸੇ ਵੇ ਪੰਗਾ ਪੈ ਜਾਂਦਾ।
ਹਾਂ
ਸਿੰਗਲ ਟਾਇਰੀ ਜੇ ਦਬ ਗਈ ਨਾ, ਫਿਰ ਤਾਂ ਫੋਰ ਵੀਲ ਦੇ ਵੀ ਹੱਥ ਖੜੇ ਕਰਾ ਦੂਗੀ।
ਹਾਂ, ਜਾਣੀ ਕਿ ਹੱਦੂ ਜਿੱਕਣਾ ਸਿੰਗਲ ਟਾਇਰੀ ਆ ਇਹ, ਇਹਦੇ ਟਾਇਰ ਬਾਹਰਲੀ ਸਾਈਡ ਸਹੀ ਰਹਿੰਦੇ ਆ,
ਉਹ ਵੀ ਇਹ ਨਾਲੇ ਫਾਇਦਾ ਇਹਨਾਂ ਟਰੈਕਟਰ ਦੀ ਲੀਚ ਆਈ ਜਾਂਦਾ, ਡਬਲ ਟਾਇਰ ਹੀ ਫਸ ਜਾਂਦੀ ਹਲੇ ਪੰਗਾ ਪੈ ਜਾਂਦਾ।
ਲੀਹ ਚ ਆ ਜਾਂਦਾ ਸਹੀ। ਹਾਂ, ਉਹ ਟਾਇਰ ਟਾਇਰ ਵਿੱਚ ਚੱਲਦਾ। ਚੱਲ ਆਪਾਂ ਮਸ਼ੀਨ ਪਾ ਦੇਖਦੇ ਬਾਈ ਨੂੰ ਪੁੱਛ ਕੇ ਜੇ ਉੱਪਰ ਤੇ ਬਣ ਜਾਵੇ। ਚਲੋ ਬਾਈ ਚੱਲੀਏ ਮਸ਼ੀਨ ਕੋਲ। ਉਹ ਮਿੱਤਰੋ, ਆ ਮਸ਼ੀਨ ਅੰਦਰ ਤੇ ਅੰਦਰ ਬਾਈ ਨੇ ਏਸੀ ਛੱਡਿਆ ਵਾ, ਦੇਖੋ ਅੰਦਰ ਠੰਡੀ ਪਈ ਹੈ ਮਸ਼ੀਨ ਜਮਾਂ ਹੀ। ਤੇ ਆ ਕੰਟਰੋਲ ਇਹਦੇ, ਇੱਕ ਉਹ ਆ, ਇੱਕ ਆਹ, ਇੱਕ ਉਹ ਆ, ਉਹ ਫੋਰ ਵੀਲ ਵਾਲਾ ਗੇਅਰ ਲਿਖਿਆ ਵਾ ਉੱਪਰ, ਤੇ ਆਹ ਕੰਟਰੋਲਰ ਪਿੱਛੇ ਬੰਬੂ ਦਾ ਏ। ਤੇ ਬਾਕੀ ਮੈਨੂੰ ਲਾਹ ਲਈ ਵਾ ਰੇਸ ਲੱਗਦੀ ਹੈ। ਠੀਕ ਹੈ, ਮੀਟਰ ਇਹਦਾ ਹੈ ਜਾ ਬਾਈ, ਟੈਂਪਰੇਚਰ, ਆਰ ਪੀ ਐਮ, ਘੰਟੇ, ਸਾਰਾ ਕੁਛ ਹੈ, ਪਰ ਮੈਂ ਕਹਿੰਦਾ ਆਉਂਦਾ ਹੀ ਹੈ।
ਲੰਬੇ ਘੇਰੇ ਮੈਂ ਵਧੀਆ
ਤੇ ਸੁੱਚਾਂ ਸਾਚਾਂ ਲੱਗੀ ਵੀਆਂ ਸਾਰੀਆਂ। ਬਾਕੀ ਬਾਈ ਨੂੰ ਆ ਜਾਂਦਾ ਫਿਰ ਪੁੱਛ ਕੇ ਦੱਸਦੇ ਵੀ ਕਿਆ ਸੀਨ ਹੈ ਕਿਆ ਨਹੀਂ ਹੈ। ਠੀਕ ਹੈ ਜੀ। ਆ ਮਸ਼ੀਨ ਦਾ ਪਿਛਲਾ ਆ ਬੰਬੂ ਹੈ ਇਹਦਾ, ਸਿੱਧਾ ਚਾਰ ਉਹਦੇ ਵਿੱਚ, ਇੱਕ ਤਾਂ ਆਹ ਜੱਕ ਲੱਗਿਆ ਵਾ ਤੇ ਇੱਕ ਇਹਦੇ ਵਿੱਚ ਦੋ ਤਰ੍ਹਾਂ ਘੁੰਮਦਾ ਇਹ, ਕੜਾ ਟਾਈਪ ਲੱਗਿਆ ਵਾ, ਗੇਅਰ ਗੇਅਰ ਘੁਮਾਉਂਦਾ ਇਹਨੂੰ। ਤੇ ਬਾਕੀ ਬਾਈ ਨੂੰ ਆ ਜਾਂਦਾ ਫਿਰ ਆਪਾਂ ਤੁਹਾਨੂੰ ਦਿਖਾਉਣੇ ਚੱਲਦੀ ਤੇ ਕਿਵੇਂ ਆਪਰੇਟ ਹੁੰਦੀ ਹੈ। ਤੇ ਬਾਈ ਨਾਲ ਹੀ ਕਹਿੰਦੇ ਵੀ ਥੋੜਾ ਟੋਕਾ ਮੋਟਾ ਕਰਨਾ ਏ, ਉੱਦਾਂ ਦੋ ਨੰਬਰ ਮੈਂ ਚੱਲਦੀ ਉਹਦੀ ਮਸ਼ੀਨ। ਬਾਕੀ ਬਾਈ ਹੁਣ ਸੈਟਿੰਗ ਕਰੂੰਗਾ ਥੱਲੇ ਤੇ, ਥੋੜਾ ਟੋਕਾ ਮੋਟਾ ਕਰਨਾ ਕਹਿੰਦੇ, ਬਰੀਕ ਜ਼ਿਆਦੇ ਆ। ਉੱਦਾਂ ਬਾਈ ਨੇ ਆਪਣੀ ਜਾਨ ਮੈਂ ਦੋ ਨੰਬਰ ਦਾ ਕਰਿਆ ਬਾਈ, ਤਾਂ ਨੰਬਰ ਹੁੰਦੇ ਨਾ ਤੇ ਵੀ ਇੰਨੇ ਨੰਬਰ ਪਰ ਇੰਨਾ ਟੋਕਾ ਹੁੰਦਾ ਨਾ। ਤੇ ਬਾਕੀ ਹੁਣ ਥੋੜਾ ਹੋਰ ਮੋਟਾ ਕਰੋਗੇ। ਆਹ ਦੇਖੋ ਵਿਊ। ਇਹ ਬਾਈ ਚੱਕਦੀ ਹੈ ਚਾਰ ਲਾਈਨਾਂ ਇੱਕ ਵਾਰੀ ਚ, ਇੱਕ ਤਾਂ ਉਹ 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 ਚਾਰ ਦੋ ਬੈੱਡ ਚੱਕ ਲੈਂਦੀ ਇਕੱਠੀ ਮੇਰੇ ਮੇਰੇ ਹਿਸਾਬ ਨਾਲ। ਬਾਕੀ ਬਾਈ ਨੂੰ ਪੁੱਛਦੇ ਆ ਬਰੀਕੀ। ਠੀਕ ਹੈ ਜੀ। ਆ ਮਸ਼ੀਨ ਦਾ ਬਾਈ ਇੰਜਣ ਹੈ, ਆਹ ਦੇਖੋ ਛੇ ਸਿਲੰਡਰ ਹੈ, C R D I engine ਹੈ ਵੀ,
ਟੋਕਾ ਇਹ ਲੈਣ ਦਾ ਸ਼ੂਗਰ ਲੈਣ
ਅਸ਼ੋਕ ਲੇਲੈਂਡ ਦਾ ਹੀ ਆ। ਉਹਨਾਂ ਦੇ ਵੱਧ ਕਾਮਯਾਬ ਹੈ।
ਲਾਲ ਇਨੋ ਇੰਜਣ ਜਿਹਨੂੰ ਕਹਿੰਦੇ ਆ ਉਹ ਆ।
ਹਾਂ ਹਾਂ। ਤੇ ਬਾਈ ਪਿੱਛੇ ਹੁੱਕ ਨੂੰ ਜੈਕ ਲੱਗਿਆ ਵਾ ਉਰੇ, ਠੀਕ ਆ, ਟਰਾਲੀ ਟਰੋਲੀ ਪਾਣੀ ਉੱਪਰ ਨੀਚੇ ਹੋ ਜਾਂਦਾ ਇਹ। ਐਡਾ ਬਹੁਤਾ ਤਾਂ ਜਮ ਹੈ ਨਹੀਂ, ਪਿੱਛੇ ਇੰਜਣ ਹੈ, ਫੋਰ ਬਾਈ ਫੋਰ ਕਰੀ ਵੀ ਆ, ਤੇ ਟੋਕਾ ਚਲੋ ਵਿੱਚ ਲੰਘੇ ਜਾਂਦਾ, ਸਟੋਰ ਕਰਨੇ ਦੀ ਲੋੜ ਪੈਂਦੀ ਹੋਣੀ ਹੈਗੀ। ਇੱਧਰ ਦਿਖਦਾ ਕੁਛ?
ਨਹੀਂ।
ਉੱਧਰ ਹੀ ਆ।
ਆਹ ਫੋਰ ਬਾਈ ਫੋਰ ਦੀ ਸ਼ਾਫਟ ਉਹ ਆਉਂਦੀ ਹੈ, ਬੜੀ ਟਰੱਕ ਵਾਲੀ ਪਾਈ ਵੀ ਆ ਸਿੱਧੀ ਅੱਗੇ ਤੇ। ਉਰੇ ਦਾ ਪਾਣੀ ਨੁੱਚੜਿਆ ਪਿਆ ਮੱਕੀ ਦਾ ਸਾਰਾ ਹੀ। ਏਅਰ ਫਿਲਟਰ ਵੀ ਦੋ ਲਾਏ ਵੇ ਮੇਰੇ ਖਿਆਲ ਨਾਲ, ਇੱਕ ਆਹ ਹੈ, ਇੱਕ ਉੱਪਰ ਵਾਲਾ ਹੈ। ਨਹੀਂ, ਉੱਪਰ ਸਲਾਂਸਰ ਹੈ ਤੇ ਫਿਲਟਰ ਥੱਲੇ ਹੀ ਆ, ਬੜਾ ਸਲਾਂਸਰ ਫਿਲਟਰ ਹੈ ਯਾਨੀ ਕਿ।
ਤੇ ਕਿਆ ਰੇਟ
ਤੇ ਬਾਈ ਨੇ ਮੋਟਾ ਕਰਤਾ ਟੋਕਾ ਹੋਰ, ਠੀਕ ਹੈ।
ਕਿਆ ਰੇਟ ਦਿੰਦੇ ਆ? ਰੇਟ ਜੇ ਨਾ ਖੇਤ ਦੇ ਵਿੱਚੇ ਪਾਉਣਾ ਸਾਢੇ ਦਸ ਦਿੰਦੇ ਆ ਜੀ, ਜੇ ਫਰਮ ਹੁਣ ਜਿਵੇਂ ਉਤਰ ਜਾਂਦਾ ਫਿਰ ਸਾਢੇ ਗਿਆਰਾਂ ਦਿੰਦੇ ਆ ਜੀ।
ਤੇ ਉਰੇ ਤੇ ਟੋਕਾ ਮੋਟਾ ਬਰੀਕ ਹੁੰਦਾ। ਬਾਈ ਹੁਣ ਨਟ ਪਾਉਣ ਲੱਗੇ।
ਆਹ ਲੀਵਰ ਆ ਗਿਆ ਰਿਵਰਸ ਵਾਲਾ, ਜਿੱਦਾਂ ਜੇ ਗੋਲਾ ਗਾਲਾ ਫਸ ਜਾਵੇ ਬਾਈ ਚਾਂਸ, ਉਹ ਆਪਾਂ ਅੱਗੇ ਕਰਕੇ ਰਿਵਰਸ ਹੋ ਜਾਣਾ ਇਹਨੇ।
ਠੀਕ ਹੈ, ਯਾਨੀ ਕਿ ਆ ਗੇਅਰ ਬਾਕਸ ਆਈ ਆ, ਆਹ ਗੋਲਾ ਲੱਗ ਗਿਆ ਬਾਈ, ਬੈਕ ਗੇਅਰ ਪੈ ਜਾਂਦਾ ਉਰੀ ਤੇ। ਉੱਥੇ ਟੋਕਾ ਬਰੀਕ ਮੋਟਾ ਹੁੰਦਾ ਛੋਟੇ ਲੀਵਰ ਮਤੇ। ਹਾਂ, ਖਿੱਚ ਕੇ ਮਾਰਨੀ ਬਾਹਰ ਨੂੰ, ਮਿੱਟੀ ਫਸੀ ਬਾਈ ਥੋੜੀ। ਹਾਂ, ਆਹ ਬਾਈ ਕੈਬਨ ਦਾ ਵਿਊ ਹੈ ਇਹ। ਮੂਹਰਲੇ ਟਾਇਰ ਅਠਾਰਾਂ ਚਾਰ ਤੀਹ ਦੇ ਆ, ਪਿਛਲੇ ਬਾਰਾਂ ਚੌਵੀ ਦੇ ਆ, ਛੋਟੇ ਨੰਬਰ ਵਾਲੇ ਆ। ਤੇ ਬਾਕੀ ਦੇਖੋ ਕਿੱਡੀ ਉੱਚੀ ਮਸ਼ੀਨ ਟਰੈਕਟਰ ਨਾਲੋਂ। ਜਿੱਥੇ ਬਾਈ ਬਹਿੰਦਾ ਉੱਥੇ ਇਹਦੀ ਚਾਦਰ ਹੀ ਮੁੱਕ ਜਾਂਦੀ, ਇੰਨਾ ਫਰਕ ਹੈ। ਜੀ ਬਾਈ ਮਸ਼ੀਨ ਉਹ ਕਰਨ ਲੱਗੇ ਸਟਾਰਟ, ਏਸੀ ਉੱਪਰ ਤੇ ਹੁੰਦਾ। ਅੱਛਾ, ਬਟਨ ਲੱਗੇ ਬਾਈ ਹੈ। ਦੇਖੋ ਬਾਈ, ਬਟਨ ਨਾਲੇ ਸਾਰਾ ਕੁਝ ਹੁੰਦਾ A to Z। ਇਹ ਚੱਲੂਗਾ ਬੰਬੂ, ਸਾਰਾ ਕੁਝ ਹਾਈਡ੍ਰੋਲਿਕ ਹੈ ਬਾਈ। ਤੇ ਆ ਦੇਖੋ ਐ ਵੜਦੀ ਕਿੱਡੇ ਕਿੱਡੇ ਰੁੱਖ ਇੱਕ ਵਾਰੀ ਮੈਂ ਲੈ ਕੇ ਸਾਰੇ ਟੁੱਕ ਕੇ ਵਿੱਚ। ਸਾਰਾ ਕੁਝ ਬਾਈ ਜੋਇਸਟਿਕ ਨਾਲ ਕੰਟਰੋਲ ਕਰਦੇ ਆ, ਸਪੀਡ, ਹਾਈਟ, ਕਟਾਈ ਉੱਪਰ ਨੀਚੇ ਸਾਰਾ ਕੁਝ ਜੋਇਸਟਿਕ ਨਾਲ ਕੰਟਰੋਲ ਹੁੰਦਾ ਇਹਦਾ।
ਵੀਰੇ ਕਿੰਨਾ ਟਾਈਮ ਲਗਾਤਾਰ ਚਲਾ ਲੈਂਦੇ ਮਸ਼ੀਨ ਤੁਸੀਂ?
ਦਿਨੇ ਰਾਤ ਮਸ਼ੀਨ ਦਾ
ਦਿਨ ਰਾਤ ਚੱਲੀ ਜਾਂਦੀ। ਠੀਕ ਹੈ। ਤੇ ਸਤਾਰਾਂ ਅਠਾਰਾਂ ਘੰਟੇ ਦਿਹਾੜੀ ਮੈਂ ਕਿੰਨੇ ਕਿੱਲੇ ਕੇ ਵੱਢ ਦਿੰਦੀ?
ਸਤਾਰਾਂ ਅਠਾਰਾਂ ਘੰਟੇ ਲਾ ਸੁੱਕੇ 'ਚ ਦਸ ਕਿੱਲੇ ਵੜ ਦਿੰਦੇ ਵੀਰੇ, ਦਸ ਗਿਆਰਾਂ ਕਿੱਲੇ।
ਦਸ ਗਿਆਰਾਂ ਕਿੱਲੇ। ਠੀਕ ਹੈ। ਤੇ ਆਪਣਾ ਬਾਈ ਇਹਦਾ ਹਿਸਾਬ ਕਿਤਾਬ ਕਿਆ ਹੁੰਦਾ ਵੀ ਕਿੱਲੇ ਦਾ ਹੁੰਦਾ ਕਿ ਘੰਟਿਆਂ ਦਾ ਹੁੰਦਾ?
ਕਿੱਲੇ ਦਾ ਹਿਸਾਬ ਆ।
ਕਿਆ ਰੇਟ ਚੱਲਦਾ ਜੀ?
ਰੇਟ ਵੀਰੇ ਸਾਢੇ ਗਿਆਰਾਂ ਹਜ਼ਾਰ ਰੁਪਏ ਮਿਲੂ ਜੀ, ਦੋ ਕਿਲੋਮੀਟਰ ਤੱਕ ਪਹੁੰਚ ਜੂਗਾ।
ਠੀਕ ਹੈ ਬਾਈ, ਸਾਢੇ ਗਿਆਰਾਂ ਹਜ਼ਾਰ ਰੁਪਿਆ ਇੱਕ ਕਿੱਲੇ ਦਾ, ਸਾਢੇ ਗਿਆਰਾਂ ਹਜ਼ਾਰ ਰੁਪਇਆ ਇੱਕ ਕਿੱਲੇ ਦਾ ਏ, ਤੇ ਦੋ ਕਿਲੋਮੀਟਰ ਤੱਕ ਪਹੁੰਚ ਕਰ ਦਿੰਦੇ ਆ ਸਣੇ ਟਰੈਕਟਰ ਟਰਾਲੀ। ਤੇ ਬਾਕੀ ਆਪਾਂ ਬਾਈ ਦਾ ਨੰਬਰ ਪਾਉਂਗੇ, ਜਿਹਨੇ ਕੰਮ ਕਰਾਉਣਾ ਹੋਇਆ ਬਾਈ। ਹੁਣ ਤਾਂ ਚਲੋ ਮੁੱਕਣ ਵਾਲੀ ਹੈ ਮੱਕੀ ਦਾ ਸੀਜ਼ਨ, ਅਗਲੇ ਸਾਲ ਨੂੰ ਆਪਣਾ ਗੱਲਬਾਤ ਕਰਕੇ ਪਹਿਲਾਂ ਤੁਸੀਂ ਕਰਾ ਸਕਦੇ ਆਪਣਾ ਕੰਮ। ਕੰਮ ਵੀ ਸੌਖਾ ਏ, ਬੰਦੇ ਆਪੇ ਘਰਾਂ ਘੇਰੀ ਜਾਂਦੇ। ਆਹ ਟਰਾਲੀ ਮੈਂ ਕਹਿੰਦਾ ਦੋ ਮਿੰਟ ਹੋਏ ਹਲੇ ਭਰ ਚੱਲਦੀ ਨੂੰ, ਤੇ ਟਰਾਲੀ ਭਰਨੇ ਵਾਲੀ ਵੀ ਆ। ਟਰਾਲੀ ਮੈਨੂੰ ਗਿਆਰਾਂ ਫੁੱਟ ਦੀ ਲੱਗਦੀ, ਗਿਆਰਾਂ ਬਾਰਾਂ ਦੀ। ਹਾਂ, ਬਹੁਤੀ ਬੜੀ ਬਾਈ ਲੋਡ ਵੀ ਨਹੀਂ ਹੁੰਦੀ, ਫਿਰ ਟਰੈਕਟਰਾਂ ਨੂੰ ਚਲਾਉਣੀ ਔਖੀ ਹੋ ਜਾਂਦੀ। ਉੱਦਾਂ ਬਾਈ ਕੰਮ ਦਾ ਨਵੇੜਾ ਬਹੁਤ ਹੈ, ਜਿੱਕਣਾ ਜਿੰਨਾਂ ਕੋਲ ਜ਼ਿਆਦਾ ਹੁੰਦੀ ਮੱਕੀ ਉਹਨਾਂ ਤਾਂ ਮਸ਼ੀਨਾਂ ਫਾਇਦੇ ਮਾ ਰਹਿੰਦੀ ਹੈ, ਬਹੁਤ ਕੰਮ ਛੇਤੀ ਨਿਬੇੜ ਦਿੰਦੀ। ਹੁਣ ਜਿਹਨੇ ਵੀਹ ਕਿੱਲੇ ਬੀਜੇ ਹੋਣ ਮੱਕੀ ਦੇ ਸਮਝ ਲਓ ਤੁਸੀਂ, ਇਹਨੇ ਦੋ ਦਿਨ ਮਾ ਹੀ ਕੰਮ ਨਿਬੇੜ ਦੇਣਾ ਸਾਰਾ ਹੀ। ਜੇ ਆਪਾਂ ਲੇਬਰ ਤੋਂ ਵਢਾਉਂਦੇ ਆ, ਟੋਕਾ ਕਰਦੇ ਆ, ਉਹ ਮਾ ਕੰਮ ਬਹੁਤ ਲੰਬਾ ਚੌੜਾ ਹੋ ਜਾਂਦਾ। ਇਹਨੇ ਇੱਕ ਦਿਹਾੜੀ ਮਾ ਹੀ ਦਸ ਕਿੱਲੇ ਐਵਰੇਜ ਕੱਢਦੀ ਹੈ ਇਹ, ਦਸ ਤੋਂ ਪਲੱਸ ਵੀ ਹੋ ਜਾਂਦੀ, ਬਾਕੀ ਜੇ ਖੜਤ ਪਵੇ ਉਹਦੇ ਨਾਲ ਘੱਟ ਵੀ ਜਾਂਦਾ ਕੰਮ। ਹੁਣ ਦੇਖੋ ਮਿੰਟੋ ਸਕਿੰਟੀ ਟਰਾਲੀ ਭਰਤੀ, ਖੜੀ ਹੋ ਮੱਕੀ, ਨਾ ਵੱਢਣੇ ਦੀ ਲੋੜ ਨਾ ਲੋੜ ਦੀ, ਖੜੀ ਖੜੀ ਵੱਢ ਕੇ ਸਿੱਧੀ ਟਰਾਲੀ ਦੇ ਵਿੱਚ। ਥੋੜਾ ਜਿਹਾ ਖੇਤ ਲੰਬੇ ਹੋਣਗੇ ਤਾਂ ਵਧੀਆ ਰਹਿੰਦਾ ਕੰਮ, ਮਸ਼ੀਨ ਇੱਕ ਸਾਈਡ ਸਿੱਧੀ ਚੱਲੀ ਜਾਂਦੀ, ਮੋੜ ਕੇ ਟਾਈਮ ਥੋੜਾ ਟਾਈਮ ਜ਼ਿਆਦਾ ਲੱਗ ਜਾਂਦਾ ਬਾਈ, ਬਗਲਣਾ ਥੋੜਾ ਜਿਹਾ ਔਖਾ ਹੋ ਜਾਂਦਾ। ਹੁਣ ਜੇ ਸਿੱਧੇ ਖੇਤ ਹੁੰਦੇ ਬਾਈ ਨੇ ਜਾਈ ਹੋ ਜਾਣਾ ਤਾਂ ਅੱਗੇ ਅੱਗੇ। ਐ ਚੱਲਦੀ ਦੇਖੋ, ਐ ਸਾਰੇ ਰੁੱਗ ਵਿੱਚ ਖਿੱਚ ਲੈਂਦੀ, ਨਾ ਕੋਈ ਮਿੱਟੀ ਚੱਕਦੀ ਆ ਨਾ ਕੋਈ ਜੋੜ ਛੱਡਦੀ ਆ। ਆਹ ਥੋੜੀ ਮੋੜ ਗੇੜ ਕਰਕੇ ਰਹਿ ਜਾਂਦੇ, ਬਾਕੀ ਤਾਂ ਠੀਕ ਆ। ਟਾਂਡੇ ਥੱਲੇ ਸਾਨੂੰ ਛੋਟੇ ਛੋਟੇ ਦਿਖਣੇ ਹੋਣੇ ਆ, ਤੇ ਮਿੱਟੀ ਮੁੱਟੀ ਨਹੀਂ ਖਿੱਚਦੀ। ਆ ਉੱਪਰਲਾ ਪੈਪ ਮੱਕੀ ਨੂੰ ਇਕੱਠੀ ਕਰ ਲੈਂਦਾ ਤੇ ਉਹ ਥੱਲੇ ਰੋਲਰ ਦੇ ਖਿੱਚ ਕੇ ਅੰਦਰ ਸਿੱਟ ਕੇ ਟੁੱਕ ਕੇ ਸਿੱਧਾ ਟਰਾਲੀ ਦੇ ਵਿੱਚ। ਦੇਖੋ ਕਿੰਨੀ ਸਪੀਡ ਨਾਲ ਅੰਦਰ ਜਾ ਰਹੀ ਮੱਕੀ ਸਾਰੀ।
ਬਾਈ ਦੇਖਣਾ ਹੁਣ ਥੱਲੇ ਇਹਦਾ, ਠੀਕ ਹੈ। ਤੇ ਜਿੱਕਣਾ ਥੱਲੇ ਇਹਦਾ ਦੂਏ ਕੰਬਾਈਨ ਵਾਲੇ ਬਲੇਡ ਲੱਗੇ ਹੋਏ ਆ ਜਿਹੜੇ ਇਹਨਾਂ ਨੂੰ ਵੱਢਦੇ ਆ। ਅੰਦਰ ਗੜਾਸੇ ਚੱਲਦੇ ਆ, ਗੜਾਸੇ ਬਾਈ ਕਹਿੰਦਾ ਚੌਵੀ ਗੜਾਸੇ ਲੱਗੇ ਹੋਏ ਆ ਇਹਦੇ ਅੰਦਰ, ਉਹ ਟੁੱਕ ਕੇ ਵਿੱਚ ਸੁੱਟਦੇ ਆ। ਤੇ ਗੜਾਸਿਆਂ ਦਾ ਸਿਸਟਮ ਐਵੇਂ ਆ ਵੀ ਚੇਂਜ ਕਰਨੇ ਪੈਂਦੇ ਬਾਅਦ ਚ। ਤੇ ਬਾਈ ਦਾ ਨੰਬਰ ਮੈਂ ਪਾ ਦੂੰਗਾ, ਜਿਹਨੇ ਬਾਈ ਕੰਮ ਕਰਾਉਣਾ ਹੋਇਆ ਬਾਈ ਨਾਲ ਸੰਪਰਕ ਕਰ ਸਕਦਾ ਏ, ਠੀਕ ਹੈ। ਤੇ ਹਾਂ,
ਉਹ ਵੀ ਗਿਆ ਵਾ, ਜਿਵੇਂ ਬੰਦਾ ਪਹਿਲਾਂ ਗੇੜੇ ਲਾਉਂਦਾ ਆ ਰਿਮੋਟ ਨਾਲ।
ਠੀਕ ਹੈ। ਅੱਛਾ, ਇਲੈਕਟ੍ਰੋਨਿਕ ਕੰਟਰੋਲ ਹੈ ਇਹ, ਬਾਕੀ ਕੰਟਰੋਲ ਸਾਡੇ ਕੋਲੇ ਇੱਥੇ ਹੈ।
ਹਾਂ, ਜੋ ਸਟਿਕ ਹੀ ਆ ਸਾਰਾ।
ਠੀਕ ਹੈ। ਤੇ ਜਿੱਕਣਾ ਕੋਈ ਫਾਲਤੂ ਬੰਦਾ ਬੈਠਾ ਬਾਈ, ਉਹਨੂੰ ਉਹ ਚੀਜ਼ ਦੇ ਸਕਦੇ ਆ ਜੇ ਦੋ ਬੰਦੇ ਹੋਣ। ਨਹੀਂ ਵੀਰਾ, ਉੱਥੇ ਹੀ ਆ ਜੋਇਸਟਿਕ ਮੈਂ ਕੰਟਰੋਲ ਕਰਦਾ ਏ, ਬਾਕੀ ਹਾਈਡ੍ਰੋਲਿਕ ਸਿਸਟਮ ਹੈ। ਤੇ ਆਪਾਂ ਹੁਣ ਚੱਲਦੇ ਆਂ, ਠੀਕ। ਲਓ ਜੀ, ਤੇ ਮਸ਼ੀਨ ਹੁਣ ਬਾਈ ਬਾਈ ਆਪਣਾ ਕੰਮ ਕਰੂਗੀ, ਆਪਾਂ ਵੀ ਚੱਲੀਏ ਰੋਪੜ ਨੂੰ ਤਿਆਰ ਹੋਣਾ ਜਾ ਕੇ। ਉਹ ਦੂਆ ਗੇੜਾ ਲੰਘ ਗਿਆ, ਨਾਲ ਲੱਗਦੀ ਗੇੜਾ ਆ ਗਿਆ, ਉਰੇ ਟਾਈਮ ਦੀ ਸੇਵਿੰਗ ਹੋ ਜਾਂਦੀ ਬਾਈ, ਹੋਰ ਕੋਈ ਚੱਕਰ ਨਹੀਂ ਹੈ। ਬਾਕੀ ਚਲੋ ਵਧੀਆ ਲੱਗੇ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਜੀ।